ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਸਵੇਰ ਦਾ ਟਾਈਮ ਆ, ਮੈਂ ਲੱਗੀ ਸੀ ਕਮਰੇ 'ਚ ਝਾੜੂ ਮਾਰਨ ਅਤੇ ਬਾਕੀ ਆਪਾਂ ਚਾਹ ਪਾਣੀ ਦਾ ਵੀ ਨਿਬੇੜ ਲਿਆ ਸੀਗਾ, ਚਾਹ ਪਾਣੀ ਵੀ ਪੀ ਲਿਆ ਸੀਗਾ ਅਤੇ ਭਾਂਡੇ ਭੁੰਡੇ ਆਪਾਂ ਮਾਂਜ ਲਏ ਸੀਗੇ ਅਤੇ ਫਿਰ ਮੈਂ ਲੱਗ ਗਈ ਸੀ ਕਮਰੇ 'ਚ ਝਾੜੂ ਮਾਰਨ। ਵਿਹੜਾ ਆਪਾਂ ਸੁੰਬਰਤਾ ਸੀਗਾ। ਚਲੋ ਜੀ, ਹੁਣ ਆਪਾਂ ਕਮਰੇ 'ਚ ਝਾੜੂ ਮਾਰ ਦਈਏ। ਲਓ ਜੀ, ਕਮਰੇ ਆਪਣੇ ਸੁੰਬਰੇ ਗਏ ਸੀਗੇ। ਮੈਂ ਕਿਹਾ ਚੱਲ ਨਾਲ ਲੱਗਦੇ ਹੁਣ ਪੋਚਾ ਵੀ ਲਾ ਦਿੰਦੀ ਹਾਂ, ਕਿਉਂਕਿ ਕਈ ਵਾਰੀ ਲੇਟ ਹੋ ਜਾਂਦਾ, ਪੋਚਾ ਵੀ ਲੇਟ ਹੋ ਜਾਂਦਾ। ਇਹਦੇ ਕਰਕੇ ਮੈਂ ਕਿਹਾ ਚੱਲ ਸਾਝਰੇ ਸਾਝਰੇ ਲਾ ਦਿੰਦੀ ਹਾਂ। ਜੇ ਆਪਾਂ ਰੋਟੀ ਰਾਟੀ ਪਕਾ ਕੇ ਮਗਰੋਂ ਪੋਚੇ ਲਾਈਏ, ਫਿਰ ਘੋਲ ਹੋ ਜਾਂਦੀ ਆ। ਇਹਦੇ ਕਰਕੇ ਪੋਚੇ ਥੋੜ੍ਹੇ ਸਾਝਰੇ ਲੱਗੇ ਹੋਏ ਲੋਟ ਰਹਿੰਦੇ ਆ ਅਤੇ ਨਾਲੇ ਟਾਈਮ ਨਾਲ ਸੁੱਕ ਜਾਂਦੇ ਆ ਫਰਸ਼। ਚਲੋ ਜੀ, ਹੁਣ ਆਪਾਂ ਪੋਚੇ ਲਾ ਲਈਏ। ਲਓ ਜੀ, ਪੋਚੇ ਆਪਣੇ ਲੱਗ ਗਏ ਸੀਗੇ ਅਤੇ ਮੈਨੂੰ ਵੀ ਵੈਸੇ ਅੱਜ ਥੋੜ੍ਹੀ ਜਿਹੀ ਕਾਹਲੀ ਸੀ, ਕਿਉਂਕਿ ਅੱਜ ਮੈਂ ਸ਼ਹਿਰ ਜਾਣਾ ਸੀਗਾ, ਸੌਦੇ ਸੂਦੇ ਲਿਆਉਣੇ ਵਾਲੇ ਸੀਗੇ ਅਤੇ ਉਹਦੇ ਕਰਕੇ ਵੀ ਫਟਾਫਟ ਕੰਮ ਨਿਬੇੜਿਆ। ਅਤੇ ਫਿਰ ਮੈਂ ਵਾਟਰ ਕੂਲਰ ਵੀ ਸਾਫ਼ ਕਰਿਆ, ਕਿਉਂਕਿ ਫਿਰ ਵਾਟਰ ਕੂਲਰ ਦਾ ਪਾਣੀ ਜੇ ਆਪਾਂ ਹੁਣ ਭਰਦੇ ਹਾਂ ਵਿੱਚ ਫਿਰ ਗੰਧਲ ਜਿਹਾ ਜਾਂਦਾ ਕਈ ਵਾਰੀ ਵੀ ਵਿੱਚ ਪਾਣੀ ਪਿਆ ਰਹਿਣ ਕਰਕੇ। ਇਹਦੇ ਕਰਕੇ ਫਿਰ ਮੈਂ ਰੋਜ਼ ਦੀ ਰੋਜ਼ ਪਾਣੀ ਬਦਲ ਦਿੰਦੀ ਹੁੰਦੀ ਹਾਂ। ਅਤੇ ਘੜੇ ਦਾ ਪਾਣੀ ਖਾਸ ਤੌਰ 'ਤੇ ਤਾਂ ਮੈਂ ਘੜੇ ਦਾ ਪਾਣੀ ਵੀ ਬਦਲਦੀ ਹਾਂ, ਕਿਉਂਕਿ ਘੜੇ ਦਾ ਪਾਣੀ ਆਪਾਂ ਹੁਣ ਮੈਂ ਰੋਜ਼ ਵੀ ਘੜੇ ਦਾ ਪਾਣੀ ਪੀਂਦੀ ਹਾਂ ਅਤੇ ਬਰਫ਼ ਦਾ ਪਾਣੀ ਤਾਂ ਹੁਣ ਪੀ ਨਹੀਂ ਹੁੰਦਾ ਕਈ ਵਾਰੀ, ਕਿਉਂਕਿ ਜਾੜਾਂ ਦੁਖਦੀਆਂ ਮੇਰੀਆਂ। ਇਹਦੇ ਕਰਕੇ ਮੈਂ ਘੜੇ ਦਾ ਪਾਣੀ ਵੱਧ ਪੀਂਦੀ ਹਾਂ। ਲਓ ਜੀ, ਹੁਣ ਆਪਾਂ ਧੋ ਸਮਾਰ ਕੇ ਇਹਨਾਂ ਦੇ ਵਿੱਚ ਪਾਣੀ ਭਰ ਦਈਏ।
ਲਓ ਜੀ, ਆਪਾਂ ਸ਼ਹਿਰ ਜਾ ਆਏ ਸੀਗੇ। ਸ਼ਹਿਰ ਤੋਂ ਮੈਂ ਸੌਦੇ ਵੀ ਲਿਆਈ ਸੀਗੀ ਅਤੇ ਨਾਲੇ ਆਹ ਦੋ ਚੁੰਨੀਆਂ ਲਿਆਈ ਸੀਗੀ ਅਤੇ ਬਹੁਤ ਸੋਹਣੀਆਂ ਲੱਗੀਆਂ ਮੈਨੂੰ, ਰੰਗ ਪਸੰਦ ਸੀਗੇ। ਆਹ ਮੈਂ ਦੋ ਚੁੰਨੀਆਂ ਲਿਆਈ ਸੀ, ਮੈਨੂੰ ਰੰਗ ਕਲਰ ਸੋਹਣਾ ਲੱਗਿਆ।
ਆਹ ਕਲਰ ਕਿੰਨਾ ਵਧੀਆ, ਕਿੰਨਾ ਸੋਹਣਾ ਕਲਰ ਆ। ਉੱਪਰ ਚੱਕ। ਹਾਂ, ਕਿੰਨਾ ਸੋਹਣਾ। ਤਾਂ ਹੀ ਇਹ ਕਰਿਆ ਸੀ।
ਲਓ ਜੀ, ਮੈਂ ਸੌਦੇ ਵੀ ਸੈੱਟ ਕਰਕੇ ਰੱਖਣ ਲੱਗ ਗਈ ਸੀ ਅਤੇ ਮਹਿੰਗਾਈ ਬਹੁਤ ਜ਼ਿਆਦਾ, ਕਿਆ ਕਰੇ। ਅੱਜ ਗਈ ਸੀਗੀ ਸ਼ਹਿਰ ਅਤੇ ਪੈਸਾ ਵੀ ਕਾਫੀ ਲੱਗ ਜਾਂਦਾ, ਕਿਆ ਕਰੇ, ਸੌਦੇ ਸੂਦੇ ਵੀ ਚਾਹੀਦੇ ਹੁੰਦੇ ਆ। ਅਤੇ ਫਿਰ ਮੈਂ ਅੱਜ ਸੌਦੇ ਵੀ ਲਿਆਈ ਸੀਗੀ ਜਾ ਕੇ ਅਤੇ ਮੈਂ ਸੌਦਿਆਂ ਨੂੰ ਲੱਗ ਗਈ ਸੈੱਟ ਕਰਕੇ ਰੱਖਣ, ਕਿਉਂਕਿ ਮੈਂ ਕਿਹਾ ਜਿਹੜੇ ਵੀ ਮਤਲਬ ਕਿ ਆਪਣੇ ਪਹਿਲੇ ਥੋੜ੍ਹੇ ਜਿਹੇ ਬਚੇ ਸੀਗੇ, ਵਰਤਣੇ ਵਾਲੇ ਸੀਗੇ, ਉਹ ਮੈਂ ਕਿਹਾ ਚੱਲ ਲਹਿਦਾ ਕਰ ਦਿੰਦੀ ਹਾਂ। ਬਾਕੀ ਜਿਹੜੇ ਹੁਣ ਲਿਆਂਦੇ ਸੀਗੇ ਸੌਦੇ, ਆਪਾਂ ਲਹਿਦਾ ਰੱਖ ਲੈਂਦੇ ਹਾਂ, ਕਿਉਂਕਿ ਖਾਸ ਤੌਰ 'ਤੇ ਤਾਂ ਦਾਲਾਂ ਦੂਲਾਂ ਬਰਸਾਤ ਦੇ ਮੌਸਮ ਦੇ ਵਿੱਚ ਤਾਂ ਦਾਲਾਂ ਦੂਲਾਂ ਹੀ ਜ਼ਿਆਦਾ ਸਾਂਭ ਕੇ ਰੱਖਣੀਆਂ ਪੈਂਦੀਆਂ, ਕਿਉਂਕਿ ਦਾਲਾਂ ਨੂੰ ਢੋਰਾ ਲੱਗ ਜਾਂਦਾ, ਸਲਾਬ ਆਉਂਦੀ ਹੈ ਇਹਦੇ ਕਰਕੇ। ਲਓ ਜੀ, ਹੁਣ ਆਪਾਂ ਸੌਦੇ ਸਾਂਭ ਲਈਏ। ਲਓ ਜੀ, ਆਪਾਂ ਸੌਦੇ ਵੀ ਸਾਂਭ ਲਏ ਸੀਗੇ ਅਤੇ ਬਾਕੀ ਜਿਹੜੇ ਲਿਫਾਫੇ ਵਾਧੂ ਦੇ ਹੁੰਦੇ ਆ, ਜਿਹੜੇ ਚੰਗੇ ਚੰਗੇ ਲਿਫਾਫੇ ਹੁੰਦੇ ਆ, ਉਹ ਤਾਂ ਮੈਂ ਸਾਂਭ ਕੇ ਰੱਖ ਲੈਂਦੀ ਹਾਂ। ਜਿਹੜੇ ਵੀ ਮਤਲਬ ਕਿ ਵੀ ਫਟ ਜਾਂਦੇ ਲਿਫਾਫੇ, ਨਹੀਂ ਕੰਮ ਦੇ ਹੁੰਦੇ, ਉਹਨਾਂ ਦੀ ਮੈਂ ਅੱਗ ਬਾਲ ਲੈਂਦੀ ਹਾਂ, ਕਿਉਂਕਿ ਫਿਰ ਮੈਂ ਲਿਫਾਫੇ ਸੁੱਟਦੀ ਨਹੀਂ ਹੈਗੀ। ਇਹਦੇ ਕਰਕੇ ਜੇ ਸੁੱਟ ਵੀ ਦਿੰਦੇ ਹਾਂ, ਫਿਰ ਵਿਹੜਿਆਂ ਦੇ ਵਿੱਚ ਹੀ ਰੁਲਦੇ ਫਿਰੀ ਜਾਂਦੇ ਆ। ਇਹਦੇ ਕਰਕੇ ਮੈਂ ਉਹਨਾਂ ਦੀ ਅੱਗ ਬਾਲ ਲੈਂਦੀ ਹੁੰਦੀ ਹਾਂ। ਲਓ ਜੀ, ਹੁਣ 4 ਕੁ ਵਜੇ ਦਾ ਟਾਈਮ ਹੋ ਗਿਆ। ਹੁਣ ਮੈਂ ਲੱਗ ਗਈ ਸੀ ਸਬਜ਼ੀ ਚੀਰਨ ਅਤੇ ਆਲੂ ਚੀਰਨ ਲੱਗ ਗਈ ਸੀਗੀ। ਅੱਜ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਤਰੀ।
ਲਓ ਜੀ, ਆਪਾਂ ਸਬਜ਼ੀ ਚੀਰ ਲਈ ਸੀਗੀ ਅਤੇ ਸਬਜ਼ੀ ਚੀਰ ਕੇ ਅਤੇ ਵੀ ਉੱਧਰ ਤੜਕਾ ਤੁੜਕਾ ਵੀ ਲਾਤਾ ਸੀਗਾ। ਦਾਲ ਸਬਜ਼ੀ ਦਾ ਤਾਂ ਆਪਣਾ ਨਿਬੜ ਗਿਆ ਸੀਗਾ ਅਤੇ ਫਿਰ ਮੈਂ ਇੱਧਰ ਆ ਗਈ। ਇੱਧਰ ਆ ਕੇ ਮੈਂ ਗੋਹਾ ਚੱਕਣ ਲੱਗ ਗਈ ਅਤੇ ਮੈਂ ਕਿਹਾ ਚੱਲ ਗੋਹਾ ਚੱਕ ਲੈਂਦੀ ਹਾਂ, ਅਤੇ ਗੋਹਾ ਗਾਹਾ ਆਪਾਂ ਚੱਕ ਕੇ ਫਿਰ ਪਾਵਾਂਗੇ ਮੱਝਾਂ ਨੂੰ ਕੱਖ, ਅਤੇ ਮੱਝਾਂ ਨੂੰ ਕੱਖ ਪਾ ਕੇ ਫਿਰ ਮੈਂ ਮੱਝ ਦੀ ਧਾਰ ਕੱਢ ਲੂੰਗੀ। ਅਤੇ ਬਾਕੀ ਆਟਾ ਮੈਂ ਗੁੰਨਿਆ ਹੀ ਸੀਗੀ, ਆਪਣੀ ਰੋਟੀ ਰਹਿੰਦੀ ਆ, ਹੁਣ ਜਾ ਕੇ ਆਪਾਂ ਰੋਟੀ ਪਕਾਉਣੀ ਆ। ਪਹਿਲਾਂ ਆਪਾਂ ਇੱਧਰ ਡੰਗਰਾਂ ਦਾ ਨਿਬੇੜ ਲਈਏ, ਫਿਰ ਆਪਾਂ ਉੱਧਰ ਜਾ ਕੇ ਰੋਟੀ ਪਕਾਵਾਂਗੇ। ਚਲੋ ਜੀ, ਹੁਣ ਆਪਾਂ ਗੋਹਾ ਚੱਕ ਲਈਏ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਅਗਲੇ ਬਲੌਗ ਨਾਲ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਧੰਨਵਾਦ ਜੀ।